ਹੈਂ, ਉਹ ਕਿਹੜੀ ਆ ਕੰਤੇ ਵਾਲੀ? ਕਿੱਧਰ ਚੱਲੀ ਹੈ? ਕੰਤੇ ਵਾਲੀ ਲੱਗਦੀ ਹੈ ਮੈਨੂੰ। ਇਹ ਕਿੱਧਰ ਜਾਂਦੀ ਹੈ? ਦੇਖੀਏ ਤਾਂ ਅਸੀਂ ਇੱਧਰ ਜਾ ਕੇ। ਕੰਤੇ ਵਾਲੀ ਹੈ ਯਾਰ, ਇਹ ਕਿੱਧਰ ਫਿਰਦੀ ਆ? ਹਾਂ ਭਰਜਾਈ, ਕਿੱਧਰ ਚੱਕਵੇਂ ਪੈਰੀ ਹੋਈ ਫਿਰਦੀ ਆ?
ਵੇ ਚੱਕ ਮੈਂ ਪੈਰੀ ਕੀ, ਇੱਧਰ ਜਾਨੀ ਗਾਂ ਖੇਤ ਸਰਪੰਚਾਂ ਦੇ।
ਉਹ ਸਰਪੰਚਾਂ ਦੇ ਜਾਨੀ ਆ, ਸਾਡੇ ਵੀ ਖੇਤ ਰੰਗ ਭਾਗ ਲਾ ਦੇ ਕਿਤੇ।
ਕਿੱਡੇ ਕਿੱਡੇ ਕੱਦੂ ਲਾਏ ਪਏ ਆ ਵੇ, ਲੱਥੇ ਹੁਣ ਕਿਸੇ ਨੂੰ ਤੋੜਨ ਨਹੀਂ ਦਿੰਦੇਗੇ। ਹੋਰ ਸੁਣਾ, ਕੀ ਹਾਲ ਆ? ਕੀ ਕਰਦਾ ਫਿਰਦਾ ਸੀ ਇੱਧਰ?
ਠੀਕ ਆ ਭਰਜਾਈ। ਕੁਛ ਨਹੀਂ, ਇੱਧਰ ਬਾਈ ਵਾਸਤੇ ਅਮਰੂਦ ਤੋੜਨ ਗਿਆ ਸੀ।
ਅੱਛਾ, ਮੈਂ ਤਾਂ ਆਪ ਉਹ ਗਾ- ਵੱਟ ਲੰਘਦੀ ਸੀ ਇੱਧਰ ਆਵੇ, ਨਾਲ ਤਾਂ ਪੱਠੇ ਜੇ ਲੈ ਕੇ ਆਉਣੇ ਆ ਤੇ ਨਾਲੇ ਸਾਗ ਸੂਗ ਵੇ ਨਹੀਂ ਹੈਗਾ ਤੁਹਾਡੇ?
ਤੂੰ ਸਾਡਾ ਭਰਜਾਈ ਕਿੱਥੇ ਸਾਗ ਖਾਨੀ ਆ, ਤੂੰ ਖਾਨੀ ਆ ਸਰਪੰਚਾਂ ਦਾ ਸਾਗ।
ਵੇ ਉਹਨਾਂ ਦਾ ਨਾ ਕੁੱਲ ਦਾ ਬਾਹਲਾ ਸੋਹਣਾ ਹੈ ਸਾਗ, ਤਾਂਗੋਂ ਦੋ ਤਿੰਨ ਵਾਰੀ ਮੈਂ ਅੱਗੇ ਲੈ ਕੇ ਗਈ ਸੀਗੀ।
ਤੇ ਸਾਡਾ ਕਿਹੜਾ ਨਾ ਘੁਲੂਗਾ, ਤੂੰ ਆ ਤਾਂ ਸਹੀ, ਤੈਨੂੰ ਤੋੜ ਦਿੰਨੇ ਆ ਸਾਗ, ਆ ਜਾ। ਤੇ ਜਰਾਬਾਂ ਵੀ ਪਾਈ ਬੈਠੀ ਆ ਭਰਜਾਈ।
ਜਰਾਬਾਂ ਇਹ ਤਾਂ ਮੇਰੇ ਨਾ ਅੱਡੀਆਂ ਦੁਖਦੀਆਂ ਸੀਗੀਆਂ ਹਵਾ ਨਾਲ ਜ਼ਿਆਦੇ, ਤੇ ਤਾਂ ਕਰਕੇ ਮੈਂ ਜਰਾਬਾਂ ਪਾਈ।
ਕਰੀਮ ਲੈ ਦਈਏ,
ਚੱਲ ਵੇ ਚੱਲ, ਤੂੰ ਕੰਮ ਕਰ, ਝੇਡਾਈਆਂ ਨਾ ਕਰਿਆ ਕਰ।
ਜੁੱਤੀ ਲੈ ਦਿੰਨਾ।
ਨਹੀਂ ਨਹੀਂ ਨਹੀਂ, ਜੁੱਤੀ ਨਹੀਂ ਅਸੀਂ ਨਹੀਂ ਲੈਂਦੇ।
ਹੈਂ, ਓਹੋ, ਸਾਗ ਤੋੜ ਹੀ ਲਈਏ ਕਿਤੇ। ਬਾਈ ਕਹੇ ਸਾਲਾ ਕੰਜਰ ਦੇ ਸਾਗ ਹੀ ਨਹੀਂ ਤੋੜਿਆ, ਗਾਲਾਂ ਕੱਢੂਗਾ ਬਾਈ। ਨਾਲੇ ਪਾਣੀ ਜਿਹਾ ਦੇਖ ਕੇ। ਓਏ ਓਏ, ਸੱਚ ਲੈ। ਹੋ ਸਾਗ ਤੋੜ ਗਏ, ਗਾਲਾਂ ਕੱਢੂਗਾ ਬਾਈ। ਇਹ ਸਾਗ ਬਾਅਦ ਚ ਤੋੜਦੇ ਆ, ਪਹਿਲਾਂ ਅਮਰੂਦ ਤੋੜ ਲਈਏ। ਚੱਲ ਅਮਰੂਦ ਤਾਂ ਅੱਧੇ ਤੋੜਤੇ ਆ ਤੇ ਓਏ ਤੇਰੇ ਸੰਤਰੇ ਤੋੜਾਂ ਕਿ ਬਾਈ ਨੂੰ ਪੁੱਛ ਕੇ ਤੋੜਾਂ ਸੰਤਰੇ? ਸੰਤਰੇ ਪੁੱਛ ਕੇ ਤੋੜੂ, ਅਮਰੂਦ ਤੋੜ ਕੇ ਰੱਖ ਦਿੰਦੇ ਆ ਸਾਰੇ। ਅਮਰੂਦ ਤਾਂ ਦੋ ਢਾਈ ਕਿਲੋ ਹੋ ਗਏ ਆ, ਸੰਤਰੇ ਤੋੜ ਦਿੰਦੇ ਆ। ਬੂਟਾ ਵਧੀਆ ਯਾਰ, ਲੱਦਿਆ ਪਿਆ ਫਲਾਂ ਨਾਲ। ਹੈਂ, ਬਾਈ ਲਿਆਇਆ ਮੈਨੂੰ ਲੱਗਦਾ ਕਿਤੋਂ ਬਾਹਰੋਂ ਹੋਣਾ ਇਹ ਬੂਟਾ ਬੂਟਾ ਲੁਧਿਆਣੇ ਜਾਂ ਚੰਡੀਗੜ੍ਹੋਂ। ਬਹੁਤ ਸੋਹਣਾ ਯਾਰ। ਹੈਂ, ਉਹ ਕਿਹੜੀ ਆ ਕੰਤੇ ਵਾਲੀ? ਕਿੱਧਰ ਚੱਲੀ ਹੈ? ਕੰਤੇ ਵਾਲੀ ਲੱਗਦੀ ਹੈ ਮੈਨੂੰ। ਇਹ ਕਿੱਧਰ ਜਾਂਦੀ ਹੈ? ਦੇਖੀਏ ਤਾਂ ਅਸੀਂ ਇੱਧਰ ਜਾ ਕੇ। ਇਹ ਦੁਪਹਿਰੇ ਕੀ ਕਰਦੀ ਫਿਰਦੀ ਹੈ ਇੱਥੇ? ਜਿਹਨੇ ਅੱਜ ਸਾਡੀ ਭਰਜਾਈ ਕਿੱਧਰ ਫਿਰਦੀ ਆ
ਨਹੀਂ ਮੁੱਕ ਜਾਣਾ, ਕਿੱਧਰ ਕਾਹਦੇ ਚ ਵੜਿਆ ਫਿਰਦਾ।
ਤੇ ਕਿੱਧਰ ਇੱਥੇ ਖੜੀ ਕੀ ਕਰਦੀ ਹੈ?
ਕਾਂਤੇ ਵਾਲੀ ਆ ਯਾਰ, ਇਹ ਕਿੱਧਰ ਫਿਰਦੀ ਆ? ਹਾਂ ਭਰਜਾਈ, ਕਿੱਧਰ ਚੱਕਵੇਂ ਪੈਰੀ ਹੋਈ ਫਿਰਦੀ ਆ?
ਵੇ ਚੱਕ ਮੈਂ ਪੈਰੀ ਕੀ, ਇੱਧਰ ਜਾਨੀ ਗਾਂ ਖੇਤ ਸਰਪੰਚਾਂ ਦੇ।
ਉਹ ਸਰਪੰਚਾਂ ਦੇ ਜਾਨੀ ਆ, ਸਾਡੇ ਵੀ ਖੇਤ ਰੰਗ ਭਾਗ ਲਾ ਦੇ ਕਿਤੇ।
ਕਿੱਡੇ ਕਿੱਡੇ ਕੱਦੂ ਲਾਏ ਪਏ ਆ ਵੀ ਲੱਥੇ, ਹੁਣ ਕਿਸੇ ਨੂੰ ਤੋੜਨ ਨਹੀਂ ਦਿੰਦੇਗੇ। ਕੱਦੂ ਬਲਾ ਵੱਡੇ ਵੱਡੇ ਲਾਈ ਬੈਠਾ, ਕੀ ਗੱਲ ਬ- ਬਣਾਉਂਦੇ ਨੀ ਤੁਸੀਂ?
ਬਣਾਉਂਦੇ ਕਿਉਂ ਨਹੀਂ? ਬਾਈ ਨੂੰ ਤੋੜ ਕੇ ਦੇਣਾ ਹੋਣਾ ਸਬਜੀ ਸੁਬਜੀ।
ਅੱਛਾ, ਤੋੜ ਲਾਂ ਮੈਂ ਆਹ?
ਨਹੀਂ ਨਹੀਂ ਨਹੀਂ, ਕੱਦੂ ਨਹੀਂ ਤੋੜਨਾ।
ਕਿਉਂ? ਨਹੀਂ ਨਹੀਂ,
ਉਹ ਨਹੀਂ ਨਹੀਂ, ਬਾਈ ਨੂੰ ਤੋੜ ਕੇ ਦੇਣੇ, ਇੱਕ ਹੀ ਆ ਹੁਣ ਤਾਂ।
ਹੋਰ ਸੁਣਾ ਕੀ ਹਾਲ ਆ, ਕੀ ਕਰਦਾ ਫਿਰਦਾ ਸੀ ਇੱਧਰ?
ਠੀਕ ਆ ਭਰਜਾਈ। ਕੁਛ ਨਹੀਂ, ਤੇ ਬਾਈ ਵਾਸਤੇ ਅਮਰੂਦ ਤੋੜਨ ਗਿਆ ਸੀ।
ਅੱਛਾ, ਮੈਂ ਤਾਂ ਆਪ ਉਹ ਗ- ਵੱਟ ਲੰਘਦੀ ਸੀ ਇੱਧਰ ਆਵੇ, ਨਾਲ ਤਾਂ ਪੱਠੇ ਜੇ ਲੈ ਕੇ ਆਉਣੇ ਆ ਤੇ ਨਾਲੇ ਸਾਗ ਸੂਗ ਵੇ ਨਹੀਂ ਹੈਗਾ ਤੁਹਾਡੇ?
ਤੂੰ ਸਾਡਾ ਭਰਜਾਈ ਕਿੱਥੇ ਸਾਗ ਖਾਨੀ ਆ, ਤੂੰ ਖਾਨੀ ਆ ਸਰਪੰਚਾਂ ਦਾ ਸਾਗ।
ਵੇ ਉਹਨਾਂ ਦਾ ਨਾ ਕੁੱਲ ਦਾ ਬਾਹਲਾ ਸੋਹਣਾ ਹੈ ਸਾਗ, ਤਾਂਗੋਂ ਦੋ ਤਿੰਨ ਵਾਰੀ ਮੈਂ ਅੱਗੇ ਲੈ ਕੇ ਗਈ ਸੀਗੀ।
ਤੇ ਸਾਡਾ ਕਿਹੜਾ ਨਾ ਘੁਲੂਗਾ, ਤੂੰ ਆ ਤਾਂ ਸਹੀ, ਤੈਨੂੰ ਤੋੜ ਦਿੰਨੇ ਆ ਸਾਗ, ਆ ਜਾ।
ਨਹੀਂ ਵੇ ਨਹੀਂ, ਮੈਂ ਨਹੀਂ ਤੜਾਉਂਦੀ ਕਿ ਮੈਂ ਤਾਂ ਉੱਥੋਂ ਲੈ ਕੇ ਆਉਣੀ ਸਾਗ। ਇੱਧਰ ਕੀ ਕਰਦਾ ਫਿਰਦਾ ਸੀ ਤੂੰ?
ਕੁਛ ਨਹੀਂ, ਦੱਸੀ ਤੇ ਨਾ, ਅਮਰੂਦ ਤੋੜਦਾ ਹੀ ਬਾਈ ਵਾਸਤੇ। ਤੂੰ ਦੱਸ ਦੁਪਹਿਰੇ ਕਿੱਧਰ ਫਿਰਦੀ ਆ?
ਆਹ ਐਡਾ ਕੱਦੂ ਬਣਾ। ਬਸ ਮੈਂ ਤਾਂ ਉਹ ਪੱਠੇ ਲੈਣ ਆਈ ਸੀ, ਨਾਲੇ ਉਹ ਬਾਈ ਜੀ ਆਂਦੇ ਸਰਪੰਚ ਕੇ ਅੱਜ ਹੈ ਨਹੀਂ ਸੀਗੇ, ਉਹ ਆਂਦੇ ਸਾਗ ਤੋੜ ਕੇ ਲੈ ਜਾ, ਤੇ ਮੈਂ ਕਿਹਾ ਚੱਲ ਮੈਂ ਤੋੜ ਲਿਆਵਾਂ।
ਹੂੰ ਲੈ ਕੇ ਸਾਗ ਜਾਣਾ ਭਰਜਾਈ, ਚੱਕੀ ਪੱਲੀ ਦਾਤੀ ਫਿਰਦੀ ਆ ਤੂੰ।
ਵੀ ਇਹ ਤਾਂ ਉੱਥੇ ਨਾ ਅਸੀਂ ਕੱਟੀ ਜੀ ਲਿਆਂਦੀ ਆ ਕੁੜੀ ਵਾਸਤੇ, ਤੇ ਉਹ ਉਹਦੇ ਵਾਸਤੇ ਥੱਬਾ ਨਾਲ ਇਹਨਾਂ ਦੇ ਸਰਪੰਚਾਂ ਦੇ ਆ ਬਰਸੀਨ ਵਾ- ਉਹ ਵੱਢ ਕੇ ਜਾਣੀ ਜਮੀ ਛੋਟੀ ਛੋਟੀ ਕੀ ਉਹਨਾਂ ਨੇ ਲਾਈ ਵੀ ਹੁਣ ਬਾਹਲੀ ਸੋਹਣੀ ਆ।
ਹੂੰ ਤੇ ਜਰਾਬਾਂ ਵੀ ਪਾਈ ਬੈਠੀ ਆ ਭਰਜਾਈ।
ਜਰਾਬਾਂ ਇਹ ਤਾਂ ਮੇਰੇ ਨਾ ਅੱਡੀਆਂ ਦੁਖਦੀਆਂ ਸੀਗੀਆਂ ਹਵਾ ਨਾਲ ਜ਼ਿਆਦੇ, ਤੇ ਤਾਂ ਕਰਕੇ ਮੈਂ ਜਰਾਬਾਂ ਪਾਈ।
ਕਰੀਮ ਲੈ ਦੀਏ,
ਚੱਲ ਵੇ ਚੱਲ, ਤੂੰ ਕੰਮ ਕਰ, ਝੇਡਾਈਆਂ ਨਾ ਕਰਿਆ ਕਰ।
ਜੁੱਤੀ ਲੈ ਦਿੰਨਾ।
ਨਹੀਂ ਨਹੀਂ ਨਹੀਂ, ਜੁੱਤੀ ਨਹੀਂ ਅਸੀਂ ਨਹੀਂ ਲੈਂਦੇ।
ਹੈਂ
ਹੋਰ ਨਾ ਮੇਰੀ ਗੱਲ ਸੁਣ, ਮੈਂ ਤਾਂ ਜ- ਮੈਨੂੰ ਤਾਂ ਛੇਤੀ ਆ।
ਐ ਭਾਈ ਦੀ ਜੇ ਮੈਂ ਡੰਗ ਮਾਰਦਾ ਹੁੰਨਾ। ਛੇਤੀ ਕੀ ਹੈ ਤੈਨੂੰ? ਲੈ ਦੱਸ, ਨਿਗਾਹ ਤੇਰੀ ਸਰਪੰਚਾਂ ਦੇ ਖੇਤ ਇੰਨੀ ਆ, ਹੈਂ ਫਿਰਦੀ ਤੂੰ ਸਾਡੇ ਕੋਲੇ ਆ ਸਾਗ ਭਾਲਦੀ।
ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਸਾਗ, ਮੈਂ ਤਾਂ ਉਹਨਾਂ ਦੇ ਜਾਂਦੀ ਸੀ, ਨਾਲੇ ਉਹਨਾਂ ਦੇ ਪੱਠੇ ਲੈ ਕੇ ਆਉਣੀ ਆ।
ਚਲ ਆ ਤੈਨੂੰ ਸਾਗ ਤੋੜ ਦਿੰਨੇ ਆ ਨਾਲੇ।
ਇਕੱਲੇ ਪੱ- ਸਾਗ ਨਾਲ ਨਹੀਂ ਮੇਰਾ ਸਰਨਾ, ਨਾਲ ਪੱਠੇ ਵੀ ਲਿਜਾਣੇ ਆ ਮੈਂ।
ਚੱਲ ਆ ਪੱਠੇ ਵੀ ਵੱਢ ਦਾਂਗੇ, ਆ ਜਾ ਪੱਠੇ ਵੀ ਲੈ ਜੀ, ਤੂੰ ਲੈ ਕੇ ਤਾਂ ਜਾਂਦੀ ਨਹੀਂ ਸਾਡੇ ਪੱਠੇ।
ਮੈਂ ਨਹੀਂ ਲੈ ਕੇ ਜਾਂਦੀ। ਤੇ ਮੇਰੀ ਗੱਲ ਸੁਣ, ਕੀ
ਚੱਲ ਆ ਜਾ, ਆ ਫਿਰ ਤੈਨੂੰ ਉੱਥੇ ਸਾਗ ਵੀ ਤੋੜ ਦਿੰਨੇ ਆ ਨਾਲੇ ਪੱਠੇ ਵੀ।
ਮੂਲੀਆਂ ਵੀ ਲੈ ਕੇ ਜਾਣੀਆਂ ਸਾਰਾ, ਮੈਂ ਤਾਂ ਸਾਰਾ ਕੁਛ ਕੇ।
ਆ ਜਾ ਆ ਜਾ ਆ ਜਾ ਆ ਜਾ ਆ ਭਰਜਾਈ ਆ ਜਾ।
ਚੱਲ ਦੇਖ ਲੈਨੇ ਆ ਤੁਹਾਡੇ ਵੀ ਅੱਜ ਖਾ ਕੇ ਖੇਤ ਦਾ। ਹੁਣ ਸਰਪੰਚਾਂ ਦੇ ਨਹੀਂ ਆਂਦੀ, ਫਿਰ ਸ- ਸਾਗਲ ਜਾਣਾ ਥੱਬੀ ਪੱਠੇ ਨਾਲ। ਵਾਹ ਵੇ ਮੂਲੀਆਂ ਪਕਾਈਆਂ ਪਈਆਂ ਤੁਹਾਡੀਆਂ ਤਾਂ।
ਚੱਲ ਹੋਰ ਓਏ ਆ ਜਾ ਆ ਜਾ ਭਰਜਾਈ, ਹੋਰ ਬਾਈ ਸਾਡਾ ਠੀਕ ਰਹਿੰਦਾ?
ਵੇ ਵਧਗਾ ਰਹਿੰਦਾ, ਬਾਈ ਦੇ ਕੀ ਗੋਲੀ ਵੱਜੀ ਆ। ਤੇ ਇੱਧਰ ਕਿੱਧਰ ਨੂੰ ਓਲੇ ਜੇ ਚਲਾਈ ਜਾਂਦਾ ਤੇ ਆਵੇ ਜ- ਵੇ ਜਿਹੜੀਆਂ ਦੋ ਚੀਰਨ ਜਿਹੜੀਆਂ ਦੋ ਚੀਰਨੀਆਂ ਦੇਣੀਆਂ ਵੇ ਤੂੰ ਇੱਥੇ ਤੋੜ ਦੇ।
ਓਏ ਆ ਜਾ, ਉਹ ਆ ਜਾਏਗਾ। ਓਏ ਓਹੋ, ਅਮਰੂਦ ਸੰਤਰੇ ਤਾਂ ਉੱਥੇ ਗਾਂਹ ਹੀ ਲੱਗੇ, ਦਊਂਗਾ ਤੈਨੂੰ, ਮੂਲੀਆਂ ਵੀ ਦਊਂਗਾ। ਆ ਜਾ ਆ ਜਾ ਗਾਂਹ ਆ ਜਾ। ਨਹੀਂ ਨਹੀਂ, ਆ ਜਾ ਆ ਜਾ ਆ ਜਾ ਗਾਂਹ ਦਊਂਗਾ, ਆ ਜਾ।
ਵੇਖ ਮੂਲੀਆਂ ਕਿੱਡੀਆਂ ਕਿੱਡੀਆਂ ਲੱਗੀਆਂ ਲੈ।
ਓਏ ਆ ਜਾ ਗਾਂਹ ਆ ਜਾ, ਤੈਨੂੰ ਤੂੰ ਰਹਿਣ ਦੇ, ਉਹ ਵੀ ਉੱਥੇ ਅਮਰੂਦ ਵੀ ਹੈ ਤੇ ਸੰਤਰੇ ਵੀ, ਆ ਜਾ।
ਆ ਜਾ। ਕੀ ਕੀ ਗੱਲ ਆ ਵੇ ਓਲੇ ਜੇ ਚਲਾਈ ਜਾਂਦਾ, ਵੱਡੜੇ ਇਰਾਦੇ ਤਾਂ ਚੰਗੇ ਆ ਤੇਰੇ।
ਲੈ ਉੱਥੇ ਮੂਲੀਆਂ ਵੀ ਤੈਨੂੰ ਦਊਂਗਾ, ਖਾਂਦਾ ਤਾਂ ਨਹੀਂ ਤੈਨੂੰ। ਆ ਜਾ ਆ ਜਾ
ਨਹੀਂ ਖਾਣਾ ਤਾਂ ਕਾਹਦਾ, ਇੱਧਰ ਦਾਤੀ ਵੀ ਤਿੱਖੀ ਕਰਕੇ ਲਿਆਈ ਆ ਦੰਦੇ ਕੜਾ ਕੇ।
ਆ ਜਾ ਆ ਜਾ ਆ ਜਾ।
ਧਿਆਨ ਨਾਲ ਹੀ ਡੱਗਣਾ ਪਈ। ਲਿਆ ਮੈਨੂੰ ਬਾਂਹ ਫੜਾ, ਡੱਗਣਾ ਪਈ।
ਤੁਹਾਡੇ ਪਾਣੀ ਨਹੀਂ ਨਹੀਂ, ਮੈਂ ਨਹੀਂ ਡੇਗਦੀ, ਤੂੰ ਤੋਰ।
ਆ ਜਾ ਆ ਜਾ,
ਵਾਹ ਵੇ, ਤੁਹਾਡੇ ਕਿੰਨੇ ਬੂਟੇ ਭਰੇ ਪਏ ਆ ਵੇ, ਵੱਡੜਿਆ ਕਿਸੇ ਨੂੰ ਦੇ ਕਰ ਦਿਆ ਕਰੋ ਇੰਨੇ।
ਉਹ ਤੈਨੂੰ ਦੇਣ ਵਾਸਤੇ ਬਗਾਇਆ, ਆ ਜਾ, ਤਾਈਓ ਤਾਂ ਬੁਲਾਇਆ, ਤੈਨੂੰ ਦੇਣੇ ਹੀ ਆ।
ਦੇਖ ਕਿਵੇਂ ਤੋਤਿਆਂ ਦੇ ਟੁੱਕੇ ਹੈਂ।
ਆ ਜਾ ਆ ਜਾ, ਫੇਰ ਆ ਜਾ, ਗੱਲਾਂ ਕਰ ਲਗੇ ਦਸ ਮਿੰਟ ਬਹਿ ਕੇ।
ਪਾਸੇ ਹਟ ਵੇ, ਇਹ ਕਿਹੜਾ ਸਾਗ ਹੋਇਆ? ਵਾਹ ਵੇ, ਕਿੰਨੇ ਅਮਰੂਦ ਆ ਲੈ।
ਚਲ ਆ ਜਾ ਭਰਜਾਈ, ਬਹਿ ਜਾ ਪਹਿਲਾਂ, ਦੁੱਖ ਸੁੱਖ ਕਰ ਲਗੇ।
ਵੇ ਦੁੱਖ ਸੁੱਖ ਹੀ ਦੁੱਖ ਸੁੱਖ ਹੁਣ ਤੂੰ ਮੇਰੇ ਨਾਲ ਭਾਲਦਾ, ਇਹ ਕਦਾ ਅਮਰੂਦ ਖਾਣ ਦੇ।
ਓਏ ਆ ਜਾ ਆ ਜਾ, ਉਰੇ ਆ ਤੂੰ।
ਉਦੋਂ ਤੈਨੂੰ ਕਿੰਨੇ ਵਾਰੀ ਮੈਂ ਵੱਢੇ ਆ ਵੀ ਤੈਨੂੰ ਮੈਂ ਰਿਸ਼ਤਾ ਕਰਾ ਦਿਆਂ, ਤੇ ਹੁਣ ਦੁੱਖ ਸੁੱਖ ਤੂੰ ਮੇਰੇ ਨਾਲ ਭਾਲੀ ਜਾਂਦਾ।
ਓਏ ਆ ਜਾ ਤੂੰ, ਕੋਈ ਨਹੀਂ।
ਵਾਹ ਵੇ, ਕਿੰਨੇ ਅਮਰੂਦ ਲੱਗੇ ਲੈ।
ਹੋਰ ਭਰਜਾਈ ਆ, ਮੈਂ ਤੋੜ ਦੇਵਾਂ ਕਰਨਾ।
ਨਾ ਵੇ, ਕੀ ਕਰਦਾ ਤੂੰ? ਵੱਡੜੇ ਅਮਰੂਦ ਖਵਾਉਣਾ ਕਿ ਤੂੰ ਤਾਂ ਹੋਰ ਹੀ ਗੱਲਾਂ ਕਰਦਾ?
ਉਹ ਕੋਈ ਨਹੀਂ ਭਰਜਾਈ, ਆ ਜਾ ਮੈਂ।
ਤੈਨੂੰ ਵੇਖ, ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਸੀ ਵੀ ਤੈਨੂੰ ਮੈਂ ਰਿਸ਼ਤਾ ਕਰਾਵਾਂ, ਤੇ ਤੂੰ ਗੱਲ ਨਹੀਂ ਸੁਣੀ ਮੇਰੀ, ਤੇ ਹੁਣ ਤੂੰ ਬਾਹਾਂ ਨੂੰ ਮੇਰੀਆਂ ਨੂੰ ਪੈਣਾ।
ਉਹ ਚੱਲ ਕੋਈ ਨੀ,
ਵੇਖ ਉਹ ਵੇ ਕਿੱਡਾ ਅਮਰੂਦ ਮੈਨੂੰ ਤੋੜ ਕੇ ਦੇ ਲਿਆ।
ਉਹ ਤੂੰ ਤਾਂ ਤੋੜ ਦਾਂਗੇ, ਤੇਰੇ ਵਰਗੀ ਮਿਲਦੀ ਨਹੀਂ ਭਰਜਾਈ।
ਜਾ ਜਾ ਤੋੜ, ਆਵੇ ਆਵੇ ਤੋੜ, ਕਿੰਨਾ ਸੋਹਣਾ ਅਮਰੂਦ ਆ।
ਇਹ ਤਾਂ ਤੈਨੂੰ ਤੋੜ ਦਿੰਨੇ ਆ।
ਹਾਂ, ਬਾਹਾਂ ਨੂੰ ਮੇਰੀਆਂ ਨੂੰ ਚੁੰਬੜਦਾ ਹੁਣ ਵੱਡੜਾ।
ਲੈ ਹੋਰ ਦੱਸ, ਹੋਰ ਕਿੰਨੇ ਤੋੜ ਕੇ ਦੇਵਾਂ?
ਬਸ ਇੱਕ ਹੀ ਬਹੁਤ ਆ।
ਹੋਰ
ਮੇਰੀ ਗੱਲ ਸੁਣ ਵੇ, ਤੂੰ ਪਿੱਛੇ ਹੋ ਕੇ ਗੱਲ ਕਰ ਜਿਹੜੀ ਕਰਨੀ ਆ।
ਲੈ ਦੱਸ, ਮੈਂ ਤੈਨੂੰ ਖਾਣਾ ਐਵੇਂ ਕਰੀ ਜਾਂਦੀ।
ਨਹੀਂ, ਇੱਕ ਤਾਂ ਤੂੰ ਲੈ ਜਾੜ ਜਾਂਦਾ ਹੈ ਸਾਗ, ਤੂੰ ਤੋੜਦਾ ਤੋੜਦਾ ਅਮਰੂਦ ਖਵਾਉਣ ਲੱਗ ਪਿਆ, ਤੇ ਹੁਣ ਅਮਰੂਦ ਇੱਕ ਦੇ ਕੇ ਤੋੜ ਕੇ ਤੇ ਹੁਣ ਤੂੰ ਨੇੜੇ ਨੂੰ।
ਤੂੰ ਅੱਜ ਸੋਹਣੀ ਇੰਨੀ ਲੱਗੀ ਜਾਂਦੀ ਭਰਜਾਈ, ਤੂੰ ਗੱਲਾਂ ਹੀ ਛੱਡ ਦੇ। ਹੂੰ।
ਤੇਰਾ ਬਾਈ ਮਾੜਾ
ਤੇ ਮੈਂ ਕਦੋਂ ਆਣਾ ਮਾੜਾ?
ਹੈ?
ਮੈਂ ਮਾੜਾ?
ਤੇ ਤੂੰ ਨਾ ਗਲਤੀ ਕਰਦਾ ਹੈ।
ਤੈਨੂੰ ਦੇਖ ਕੇ ਨਹੀਂ ਨਾ ਜੀ ਲੱਗਦਾ।
ਆਹ ਗੱਲਾਂ ਤੇਰੀਆਂ ਮਾੜੀਆਂ ਐ ਸਿਰੇ, ਤੂੰ ਇਹ ਗਲਤ ਕਰਦਾ ਕੰਮ।
ਕਿਉਂ, ਕਾਹਤੋਂ ਮਾੜੀਆਂ?
ਹੋਰ ਕੀ ਹੈ? ਲਿਆ ਤੂੰ ਸਾਗ ਦੱਸ ਲਿਆ, ਮੈਂ ਸਾਗ ਤੋੜਾ।
ਦੱਸ ਮੈਨੂੰ। ਸਾਗ ਵੀ ਤੋੜਾਂਗੇ, ਉਦੋਂ ਨੂੰ ਬਾਈ ਆਜੂ, ਆਪੇ ਬਹਿ ਕੇ ਗੱਲਾਂ ਕਰ ਲਗੇ।
ਬਾਈ ਆ ਜੇ, ਬਾਈ ਦਾ ਪਿਓ ਆ ਜੇ, ਤੇ ਮੈਂ ਨਹੀਂ ਕਿਸੇ ਤੋਂ ਡਰਦੀ। ਜਦੋਂ ਤੁਸੀਂ ਨੀ ਬਖਸ਼ਦੇ ਵੱਟਾਂ ਤੇ ਫਿਰਦੀਆਂ ਨੂੰ, ਤੇ ਜਟਵੈੜ ਕਿੱਥੋਂ ਵੱਢਣੇ ਬਖਸ਼ਣਗੇ?
ਲੈ ਦੱਸ, ਉਹਨੇ ਕਦੋਂ ਮੈਂ ਤੈਨੂੰ ਕਹਿਣਾ ਆ ਜਾ ਤੂੰ, ਕੋਈ ਨਹੀਂ ਰੱਬ।
ਇਹ ਕੀ ਗੱਲ ਹੋਈ? ਬੰਦੇ ਵਾਲੀ ਗੱਲ 'ਚ ਰਹੀਦਾ ਹੁੰਦਾ, ਤੇ ਵੱਟਾਂ ਤੇ ਡੇਲੀ ਫਿਰਨਾ ਅਸੀਂ, ਤੇ ਬੇਇੱਜ਼ਤੀਆਂ ਨਹੀਂ ਬੇਇੱਜ਼ਤੀਆਂ ਨਹੀਂ ਫਿਰਦੀਆਂ।
ਤੇ ਮੈਂ ਤੈਨੂੰ ਖਾ ਗਿਆ ਤੈਨੂੰ? ਊਂ ਹੀ ਜਾ ਭਰਜਾਈ, ਊਂ ਹੀ ਗੁੱਸਾ ਕਰੀ ਜਾਂਦੀ।
ਹਾਂ,
ਦੱਸ ਮੈਂ ਤੈਨੂੰ ਕੀ ਕਹਿਤਾ?
ਤੋ ਇਹਨਾਂ ਦੇ ਖੇਤਾਂ 'ਚੋਂ ਮੂਲੀਆਂ ਸਾਗ ਸਭ ਕੁਛ ਜਾਣਾ, ਤੇ ਬੇਇੱਜ਼ਤੀਆਂ ਜਦੋਂ ਤੂੰ ਹੀ ਨਹੀਂ ਬਖਸ਼ਦੇ, ਤੁਸੀਂ ਨਹੀਂ ਬਖਸ਼ਦੇ, ਤੇ ਕੱਲ ਨੂੰ ਸਾਨੂੰ ਹੋਰ ਕਿੱਥੋਂ ਬਖਸ਼ਣਗੇ?
ਤਾਂ ਹੁਣ ਮੈਂ ਤੈਨੂੰ ਮਰੂਦ ਤੇ ਤੈਨੂੰ ਸੰਤਰੇ ਤਾਈ ਤੋਂ ਆ ਬਖਸ਼ਣਗੇ, ਊਂ ਹੀ ਕਰੀ ਜਾਂਦੀ।
ਹੈਂ,
ਆ ਜਾ ਆ ਜਾ, ਬਹਿ ਕੇ, ਐਵੇਂ ਗਰਮੀ ਨਾ ਖਾ, ਜਾ ਬਹਿ ਜਾ।
ਤੂੰ ਪਾਸੇ ਹਟ ਅੜੇ, ਮੇਰੇ ਨਾਲ ਫਾਲਤੂ ਗੱਲ ਨਾ ਕਰ। ਸ਼ਰਮ ਨੂੰ ਹੱਥ ਮਾਰੀਦਾ ਹੁੰਦਾ ਮਾੜਾ ਮੋਟਾ, ਠੀਕ ਹੈ ਨਾ?
ਕੰਜਰ ਦਾ ਕਿਹਨੂੰ ਖੜਾਈ ਖੜਾ
ਉਹ ਭਰਜਾਈ ਦੇਖ, ਤੈਨੂੰ ਹਜੇ ਅਮਰੂਦ ਦੇਣੇ ਆ, ਠੀਕ ਆ, ਹਜੇ ਤੈਨੂੰ ਸੰਤਰੇ ਦੇਣੇ ਆ, ਸਾਗ ਦੇਣਾ ਤੋੜ ਕੇ।
ਕੰਤੇ ਵਾਲੀ।
ਆਲੇ ਚੱਕ ਤੇ ਸੰਤਰੇ ਤੇ ਆਲੇ ਚੱਕ ਤੇਰੀਆਂ ਮੂਲੀਆਂ, ਤੇ ਮੈਨੂੰ ਨਾ ਉਹ ਕਰੀ ਤੂੰ।
ਉਹ ਜਾ ਭਰਜਾਈ ਤੂੰ ਆ, ਤੂੰ ਐਵੇਂ ਕਰੀ, ਤੈਨੂੰ ਕੀ ਕਹਿ।
ਪਾਸੇ ਹਟ ਵੇ, ਮੈਨੂੰ ਜਾਣ ਦੇ।
ਉਹ ਲੈ ਦੱਸ ਹੈ ਭਰਜਾਈ, ਦੱਸ
ਆ ਤੇਰੇ ਦਾਤੀ ਮਾਰੂ, ਤੇਰੇ ਗਲ 'ਚ ਥੇ ਹੋਣੇ ਆ।
ਮੈਂ ਮੈਂ ਤੈਨੂੰ ਕੀ ਕਹਿਤਾ ਭਰਜਾਈ?
ਵੱਟਾਂ ਤੇ ਥਾਈਂ ਥਾਈਂ ਜਾਣਾ ਹੁੰਦਾ ਸੀ।
ਲੈ ਦੱਸ ਹੈ, ਦੱਸ ਮੈਂ ਤੈਨੂੰ ਕੀ ਕਿਹਾ?
ਹੂੰ, ਤੈਨੂੰ ਕਿਹੜੀਆਂ ਕਤੀੜਾਂ ਨੇ ਇਹੋ ਜਿਹਾ ਕੁਛ ਸਿਖਾਇਆ? ਤੁਹਾਡੇ ਵਰਗੀਆਂ ਕਤੀੜਾਂ ਇਹੋ ਜਿਹੀਆਂ ਸਿੱਖਦੀਆਂ ਕਰਦੀਆਂ ਨਾ, ਤੇ ਸਾਡੇ ਵਰਗੀਆਂ ਨੂੰ ਹੱਥ ਪਾ ਲੈਂਦੇ ਮੁੜ ਕੇ।
ਉਹ ਮੈਂ ਭਰਜਾਈ ਤੈਨੂੰ ਕੀ ਕਿਹਾ? ਲੈ ਦੱਸ ਹੈ,
ਜਿੰਨੀਆਂ ਮਰਜ਼ੀ ਅੱਜ ਤੱਕ ਲੁਕੋ ਕੇ ਵੱਟਾਂ ਤੇ ਤੁਰੀਆਂ ਫਿਰ ਗਏ ਅਸੀਂ।
ਲੈ ਤੈਨੂੰ ਕੀ ਕਿਹਾ? ਤੈਨੂੰ ਇਹੀ ਗੱਲ ਕਹੀ ਸੀ, ਹੋਰ ਤੈਨੂੰ
ਛੱਡ ਮੈਨੂੰ ਜਾਣ ਦੇ।
ਚੀਰੇ ਕੀ ਗੱਲ ਆ ਓਏ?
ਬਾਈ ਕਿਵੇਂ ਆ?
ਕੀ ਰੌਲਾ ਭਰਜਾਈ?
ਰੌਲਾ ਕੀ ਹੋਣਾ, ਮੈਂ ਤਾਂ ਉਹ ਸਰਪੰਚਾਂ ਦੇ ਖੇਤ ਚੱਲੀ ਸੀਗੀ ਹੈਂ, ਤੇ ਇਹ ਬ- ਮੈਨੂੰ ਆਂਦਾ ਕਿ ਆ ਜਾ ਭਾਬੀ, ਕਿ ਤੈਨੂੰ ਮੈਂ ਸਾਗ ਮੈਂ ਤੜਵਾ ਦਿੰਨਾ ਚੱਲ ਹੈਂ।
ਅੱਛਾ,
ਤੇ ਸਾਗ ਦੇ ਚੱਕਰ 'ਚ ਮੈਨੂੰ ਲੈ ਆਂਦਾ, ਕਹਿੰਦਾ ਆ ਜਾ ਤੈਨੂੰ ਅਮਰੂਦ ਖਵਾਵਾਂ, ਤੇ ਆਹ ਅਮਰੂਦ ਤੇ ਆਹ ਮੂਲੀ ਪੱਟੀ ਆ ਮੈਂ, ਤੇ ਇਹ ਤਾਂ ਮੈਨੂੰ ਹੱਥ ਪਾਉਣ ਲੱਗਾ ਸੀਗਾ।
ਤੇ ਤੂੰ ਭਰਜਾਈ ਐਡੀ ਨਿਆਣੀ ਆ ਵੀ ਤੈਨੂੰ ਉੱਥੋਂ ਕਹਿ ਕੇ ਅਹ, ਛਲ ਕੇ ਲਿਆ ਵੀ ਤੈਨੂੰ ਅਮਰੂਦ ਤੇ ਮੂਲੀ।
ਨਹੀਂ ਬਾਈ ਮੈਨੂੰ ਇਹ
ਇੱਕ ਮਿੰਟ ਚੁੱਪ ਕਰ ਯਾਰ, ਪਤਾ ਨਹੀਂ ਕੀ ਤੁਸੀਂ ਇੱਥੇ ਪੀਂਘਾਂ ਪਾਈ ਬੈਠੇ ਹੋ। ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ ਕੋਈ? ਵੇਖਿਆ ਆਸੇ ਪਾਸੇ ਤਾਂ ਕੀ ਕਹੂਗਾ ਯਾਰ।
ਬਾਈ ਆਪਾਂ ਕਿਹੜਾ ਗਲਤ।
ਇਹਨੇ ਆਪ ਲਿਆਂਦਾ ਮੈਨੂੰ ਇੱਥੇ।
ਤੇ ਤੂੰ ਕਿਵੇਂ ਆ ਗਈ? ਤੇਰਾ ਬੰਦਾ ਨਹੀਂ ਰੋਕਦਾ ਰੋਕਦਾ ਤੈਨੂੰ?
ਵੇ ਭਰਾਵਾ ਮੇਰੀ ਗੱਲ ਸੁਣ, ਅਸੀਂ ਸਰਪੰਚਾਂ ਦੇ ਕੰਮ ਧੰਦਾ ਕਰਦੇ ਅਗਲਿਆਂ ਦਾ, ਮੈਂ ਤਾਂ ਖੇਤੋਂ ਡੇਲੀ ਜਾਨੀ ਪੱਠਾ ਨੀਰਾ ਲੈਣ।
ਸੀਰੇ ਕਦੇ ਪੁੱਛਿਆ ਦੱਸਿਆ ਯਾਰ ਆ ਕੀ ਕਰੀ ਜਾਂਦਾ ਤੂੰ?
ਉਹ ਨਹੀਂ ਬਾਈ, ਮੈਨੂੰ ਆਂਦੀ ਕੀ ਲੱਗਿਆ, ਮੈਂ ਕਿਹਾ ਬਾਈ ਵਾਸਤੇ ਵੀ ਅਮਰੂਦ ਤੋੜਨੇ ਆ, ਜਵਾਕਾਂ ਵਾਸਤੇ, ਤੇ ਮੈਂ ਕਿਹਾ ਆਜਾ ਤੂੰ ਤੂੰ ਲੈ ਲੈ ਅਮਰੂਦ, ਤੇ ਮੈਂ ਕਿਹਾ ਸੰਤਰੇ ਵੀ ਲੈ ਲੈ।
ਆ ਤੇ ਆ ਜਾ, ਤੇਰੇ ਵਾਸਤੇ ਵੀ ਤੋੜ ਦਿੰਨਾ।
ਇਹਨੇ ਆਪ ਲਿਆਂਦਾ, ਕਹਿੰਦਾ ਆ ਜਾ ਤੈਨੂੰ ਸਾਗ ਤੋੜਾ।
ਤੇ ਯਾਰ ਉਹ ਜੇ ਉਹਨੂੰ ਚਾਹੀਦੇ ਹੋਣਗੇ ਘਰੋਂ ਪੁੱਛ ਲੂਗੀ ਉਹ ਕਿ ਤੂੰ ਅ, ਰਾਂਝਾ।
ਰਗਾਂ 'ਚ ਪਾ ਲੂੰਗੀ ਦਾਤੀ।
ਉਹ ਚੁੱਪ ਕਰ ਜਾ ਹੁਣ ਰਗਾਂ 'ਚ ਦਾਤੀ। ਪਹਿਲਾਂ ਨਾ ਪਹਿਲਾਂ ਕੀ ਕਰਦੇ ਸੀਗੇ, ਹੁਣ ਬੋਲੀ ਜਾਂਦੀ।
ਐਵੇਂ ਹੁਣ ਬੋਲੀ ਜਾਂਦੀ ਲੈ ਦੱਸ। ਬਾਈ ਕੁਛ ਨਹੀਂ, ਮੈਂ ਕਿਹਾ ਚੱਲ ਆ ਭਰਜਾਈ ਤੈਨੂੰ, ਮੈਂ ਤਾਂ ਵੈਸੇ ਗੱਲਾਂ ਕਰੀ ਜਾਂਦਾ ਸੀ।
ਆਹ ਤਾਂ ਮੈਨੂੰ ਤਾਂ ਆ ਮੈਨੂੰ ਤਾਂ ਐਂ ਲੱਗਦਾ ਜਿਵੇਂ ਮੂਲੀ ਵਾਰੀ ਨਾਲ ਦੰਦੀ ਵੜ ਵੜ ਖਾਧੀ ਹੁੰਦੀ ਹੈ ਤੁਸੀਂ।
ਇਹਨੇ ਮੇਰੀ ਬਾਂਹ ਫੜੀ ਆ। ਵੀ ਮੈਂ ਤਾਂ ਤੁਰੀ ਆਉਂਦੀ ਨਹੀਂ ਉੱਥੋਂ ਬਾਈ ਤੋੜ ਲਈ ਇਹ, ਅ, ਤੇ ਆਹ ਮੈਂ ਅਮਰੂਦ ਇਸੇ ਨੇ ਕੰਜਰ ਨੇ, ਮੈਂ ਤਾਂ ਤੋੜੀ ਜਾਂਦੀ ਸੀ ਤੇ ਮਗਰ ਦੀ ਜੱਫਾ ਪਾਉਂਦਾ ਲੈ।
ਅੱਛਾ,
ਜੇ ਅੱਜ ਇਹ ਹੀ ਨਾ ਸਾਨੂੰ ਵਾ- ਵਾਹਣਾ ਚ
ਤੇ ਦਾਤ
ਉਹ ਮੈਂ ਕਿਤੇ ਐਵੇਂ ਗੱਲ ਬਣਾਈ ਜਾਂਦੀ ਆ ਦੱਸ।
ਬਖਸ਼ੂਗਾ ਤੇ ਤੁਹਾਡੇ ਵਰਗੇ ਬਾਈ ਕਿੱਥੋਂ ਬਖਸ਼ਣਗੇ ਸਾਨੂੰ?
ਅਸੀਂ ਕਦੇ ਕਿਸੇ ਨੂੰ ਆਖਿਆ ਕੁਛ?
ਕਿਹਾ ਤਾਂ ਨਹੀਂ, ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ, ਪਰ ਇਹੋ ਜਿਹੇ ਸੀਰੀ ਗਰਕ ਜਾਣੇ, ਇਹੋ ਜਿਹੇ ਮਾੜੇ ਆ ਨਾ।
ਤੇ ਫਿਰ ਅਸੀਂ ਤਾਂ
ਦੱਸ ਹੈ ਖਾਮ ਖਾ ਬਾਈ ਇਹ ਤਾਂ ਮਾਰੀ ਜਾਂਦੀ ਆ
ਹੈ
ਨਹੀਂ ਯਾਰ, ਤੇਰੀ ਗਲਤੀ ਹੈ ਸੀਰੇ, ਤੂੰ ਗੱਲ ਸੁਣ
ਭਕਾਈ।
ਹਾਂ
ਬਕਾ- ਜਦੋਂ ਕੱਲੀ ਕਹਿ ਰਹੀ ਜਨਾਨੀ, ਤੇਰੀ ਵੀ ਭਰਜਾਈ ਗਲਤੀ ਹੈ ਵੀ ਤੂੰ ਇਹਦੇ ਮਗਰ ਲੱਗ ਕੇ ਤੂੰ ਐਂ ਥੋੜੋ ਵੀ ਉਹ ਜਿਵੇਂ ਕਾਂ ਕੋਲ ਨੂੰ ਲੈ ਆਈ ਛਲ ਕੇ ਤੇ ਐਂ ਆ ਗਈ ਤੂੰ ਇੱਥੇ ਬਾਗ 'ਚ ਵੜ ਗਈ ਆ ਕੇ।
ਬਾਈ ਮੈਂ ਤੁਹਾਨੂੰ ਕਿਹਾ ਨਾ ਸਾਗ, ਤੁਸੀਂ ਮੈਨੂੰ ਕਿਹਾ ਹੀ ਘਰੋਂ ਕਿ ਸਾਗ ਤੋੜ ਲਈ ਸਿਰੇ। ਹਾਂ ਆਪ ਉਹ ਬਾਈ ਮੈਂ ਤਾਂ ਆਪਣੇ ਵਾਸਤੇ ਤਾਂ
ਆਪਣੇ ਵਾਸਤੇ ਕਿਹਾ ਸੀ, ਇਹਦੇ ਵਾਸਤੇ ਥੋੜੋ ਕਿਹਾ ਸੀ ਯਾਰ।
ਮੇਰੀ ਗੱਲ ਸੁਣ, ਵੇਖ ਵੇ ਬਾਈ, ਉਹ ਕੱਦੂਆਂ ਦੀ ਵੱਲ ਵੇਲਾ ਕਿੱਲਾ ਦੂਰ ਆ, ਉੱਥੋਂ ਲਿਆਇਆ ਮੈਨੂੰ, ਮੈਂ ਤਾਂ ਕੱਦੂ ਦੀ ਵੱਲ ਦੇ ਕੋਲ ਦੀ ਲੰਘੀ ਜਾਂਦੀ ਸੀ।
ਤੇ ਤੂੰ ਐਡੀ ਨਿਆਣੀ ਆ ਵੀ ਐਂ ਆ ਗਈ
ਇਹਨੇ ਮੈਨੂੰ ਕਿਹਾ, ਕਹਿੰਦਾ ਵੀ ਸਾਡੇ ਖੇਤ ਚੋਂ ਵੀ ਕਦੇ ਸਾਗ ਲੈ ਜਾਇਆ ਕਰ। ਮੈਂ ਕਿਹਾ ਵੀ ਚੱਲ ਚੀਰਨੀ ਸਾਗ ਹੀ ਤੋੜਨਾ, ਤੁਹਾਡੇ ਤੋੜ ਲੈਣੀ ਵੀ ਚੱਲ ਨਾਲੇ ਮਾਨ ਤਾਨ ਰਹਿ ਜੂ। ਮੈਨੂੰ ਕਿ ਤੁਹਾਡੇ ਘਰਾਂ 'ਚ ਅਸੀਂ ਵੇਖ ਲਾ ਵੀ ਮੇਰੇ ਸੱਸ ਵਰਗੀਆਂ ਨੇ ਕੰਮ ਧੰਦੇ ਕੀਤੇ, ਮੇਰੇ ਸਹੁਰੇ ਵਰਗਿਆਂ ਨੇ ਤੁਹਾਡੇ
ਯਾਰ।
ਤੇ ਮੈਂ ਤੇਰੇ ਡਾਂਗ
ਤੇ ਅਸੀਂ
ਘਰਾਂ 'ਚ ਕੀ ਪੀਤੇ
ਮਾਰਤੀ,
ਤਾਂ ਤੁਹਾਨੂੰ ਮਾਣ ਸਤਿਕਾਰ ਵੀ ਭੈਣਾਂ ਭਰਾ ਵਰਗਾ ਹੀ ਦਿੰਨੇ ਆ ਫਿਰ।
ਹੈ।
ਮੈਂ ਤੇਰੇ ਡਾਂਗ ਮਾਰਤੀ ਮਾਰੀ।
ਤੇ ਡਾਂਗ ਦਾਤੀ ਤੈਨੂੰ ਐਵੇਂ ਬ- ਕੱਢੀ ਖੜੀ ਸੀ।
ਤੇਰੇ ਸੀਰੀ ਦੀ ਗਲਤੀ ਇਹ ਚ ਭਰਾਵਾ।
ਨਹੀਂ, ਤੇਰਾ ਢਿੱਡ ਪਾੜ ਦਿੰਦੀ ਐ ਮੈਂ ਨਾ ਆਉਂਦਾ ਤਾਂ।
ਹਾਂ
ਬਾਈ ਯਾਰ
ਤੇ ਮੈਂ ਤੁਹਾਨੂੰ ਸੈੱਟ ਲੈਣਾ ਸੀ, ਮੈਂ ਤੁਹਾਨੂੰ ਰਗਾ ਮਾਲ ਦੇਣਾ ਸੀ।
ਉਹ ਨਾ ਐ ਕਰਿਆ ਕਰੋ ਯਾਰ। ਆ ਪਤਾ ਕੀ ਹੈ, ਆ ਜਦੋਂ ਬੀਜਦੇ ਆ ਨਾ ਇੱਥੇ, ਉਦੋਂ ਹਰੇਕ ਨੂੰ ਗਿਣਦੇ ਆ, ਗਰੀਬ ਗੁਰਬੇ ਦੇ ਭਾਗੀ, ਚਿੜੀ ਜਨੌਰ ਦੇ ਭਾਗੀ, ਰਾਹੀ ਪਾਂਧੀ ਦੇ, ਸਾਧੂ ਸੰਤ ਦੇ ਭਾਗੀ, ਸਾਰਾ ਕੁਝ ਗਿਣਦੇ ਹਨ। ਤੇ ਜੇ ਚਾਰ ਬੂਟੇ ਇੱਥੇ ਅਮਰੂਦਾਂ ਦੇ ਲਾਗੇ, ਕਿੰਨੂਆਂ ਸੰਤਰਿਆਂ ਦੇ ਲਾਗੇ, ਐ ਥੋੜ੍ਹਾ ਯਾਰ ਇੱਥੇ ਤੁਸੀਂ ਆਸ਼ਕੀਆਂ ਮਾਰੀ ਜਾਓਗੇ ਇਹਨਾਂ ਤੇ।
ਚਲ ਬਾਈ ਹੁਣ
ਮੈਂ ਇਹਨੂੰ ਕਿਹਾ ਵੀ ਜਾਨੀ ਵੱਟ ਤੇ ਇਹਨੇ ਆਪ ਲਿਆਂਦਾ ਮੈਨੂੰ ਜਾਣ ਕੇ।
ਨਹੀਂ, ਤੇਰੀ ਵੀ ਗਲਤੀ ਹੈ, ਇਹ ਗਲਤੀਆਂ ਨਾ ਕਰਿਆ ਕਰੋ। ਹੁਣ ਇਹਦਾ ਮਨ ਬੇਈਮਾਨ ਹੋ ਗਿਆ ਨਾ, ਅੱਗ ਦੇ ਨੇੜੇ ਘਿਓ ਥੋੜ੍ਹਾ ਬਚਦਾ ਹੁੰਦਾ। ਜਦੋਂ ਤੂੰ ਇੱਥੇ ਅਮਰੂਦਾਂ 'ਚ ਵੜੀ ਫਿਰਦੀ, ਉਹਦਾ ਮਨ ਬੇਈਮਾਨ ਹੋ ਗਿਆ ਕੰਜਰ ਦਾ ਕਿਤੇ। ਐਂ ਤਾਂ ਸੋਚ ਲੈ ਵੀ ਤੇਰੀ ਤੁਹਾਡੀ ਹੈ ਯਾਰ, ਹੱਦ ਹੋ ਗਈ ਤੇਰੀ।
ਜਦੋਂ ਸਾਡੇ ਤਾਂ ਆਪਦੇ ਨਹੀਂ ਬਖਸ਼ਦੇ, ਕੱਲ ਨੂੰ ਮੁੜ ਕੇ ਜ਼ਿਮੀਂਦਾਰ ਭਾਈ ਚਾਰੇ ਤੇ ਅਗਲਾ ਉਂਗਲ ਚੱਕਦਾ ਵੀ ਫਲਾਨਿਆਂ ਦੀ ਮੋਟਰ ਸੀ, ਫਲਾਨਿਆਂ ਦਾ ਵਾਹਣ ਸੀ।
ਚੱਲ ਕੋਈ ਨਹੀਂ, ਪੱਠੇ ਪੁੱਠੇ ਲੈ ਕੇ ਜਾਣੇ ਭਰਜਾਈ?
ਹਾਂ ਪੱਠੇ ਲੈਣ ਗਈ ਚੱਲੀ ਸੀ ਮੈਂ ਤਾਂ ਉਹਨਾਂ ਦੇ ਸਰਪੰਚਾਂ ਦੇ।
ਚੱਲ ਕੋਈ ਨਹੀਂ, ਇਧਰੋਂ ਵੱਢ ਲਈ, ਇਧਰੋਂ ਵੱਢ ਲੈ ਪੱਠੇ। ਆ ਲੈ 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 ਅਮਰੂਦ ਮਰਾਦ ਲੈ ਜਾਣੇ ਤੇ ਕੋਈ ਨਹੀਂ।
ਨਹੀਂ ਮੈਂ ਨਹੀਂ ਭਰਾਵਾ ਕੁਛ ਵੀ ਲੈਂਦੀ ਗੀ,
ਨਹੀਂ ਲੈ ਜਾ, ਦੱਸ ਜਾ ਲੈ ਜਾ,
ਮੈਂ ਤਾਂ ਜਵਾਕਾਂ ਵਾਸਤੇ ਉਹੀ ਗੱਲ, ਆਹ ਅਮਰੂਦ ਦੇ ਦੇ ਮੈਨੂੰ ਇੱਕ
ਲੈ ਜਾ, ਲੈ ਜਾ। ਕੋਈ ਸਿਆਣੇ
ਉਹ
ਤੋੜਿਆ ਵੀ ਬਸ।
ਸਿਆਣੇ ਬਣਿਆ ਕਰੋ ਯਾਰ।
ਨਹੀਂ ਬਾਈ ਉਹ ਗਲਤੀ ਹੋ ਗਈ ਐਵੇਂ ਨਾ।
ਹਾਂ
ਆਇਆ ਨਾ ਕਰਿਆ ਕਰੋ ਯਾਰ।
ਚੱਲ ਕੋਈ ਨਹੀਂ ਬਾਈ, ਚਲ ਲਿਆਵਾਂ ਬਾਈ ਮੈਂ ਜਵਾਕਾਂ ਸੇ ਸੰਤਰੇ ਤੋੜਨੇ।
ਕੀ ਮਨ ਚ ਆਇਆ ਤੇਰੇ ਕੰਜਰ ਦੇ?
ਉਹ ਬਾਈ ਮਾਨ ਚ ਨਿਖਰੀ ਇੰਨੀ ਫਿਰਦੀ ਸੀ, ਗਲਤੀ ਹੋ ਗਈ ਬਾਈ ਯਾਰ।
ਕਿਸੇ ਡੱਬ ਜਾਣੇ ਕਿਹੋ ਜੇ ਵਾ ਕੁੜੇ ਸੱਦ ਕੇ ਲੈ ਆਏ ਕਰਨਾ ਬੰਦੇ ਨੇ ਦਸ ਹੱਥ ਪਾਉਣ ਵਾਲੀ ਗੱਲ।
ਆਪ ਹੀ ਗੱਲਾਂ ਮਾਰਦੀ ਸੀ ਇਹੋ ਜਿਹੀਆਂ ਬਾਈ ਯਾਰ।
ਤੇਰੇ ਦਾਤੀ ਮਾਰਦੀ ਨਾ, ਤੇਰਾ ਕਾਲਜਾ ਪਾੜ ਦਿੰਦੀ ਉਹ।
ਕੰਜਰ ਕਿਸੇ ਥਾਂ ਦਾ।
ਕੰਜਰ ਦੇ ਕੁਦਰਤੀ ਆ ਗਿਆ ਮੈਂ। ਤੈਨੂੰ ਕਿੰਨੇ ਵਾਰੀ ਆਖਿਆ ਵੀ ਤੂੰ ਵਿਆਹ ਵੂ ਕਰਾ ਲਾ, ਤੇਰਾ ਨਿਬੜੇ ਕੰਮ।
ਗਲਤੀ। ਚਲ ਕੋਈ ਨਹੀਂ ਬਾਈ।
ਉਹ ਮੈਂ ਵੇਖੀ ਜਾਂਦਾ ਉੱਥੇ ਉਹ ਸੰਤਰਿਆਂ ਦੇ ਬੂਟੇ ਵਾਲੇ ਖੜਾ ਜੋਕ ਵਾਂਗੂ ਚੁੰਬੜੀ ਜਾਂਦਾ ਸੀ, ਉਹਦਾ ਕਸੂਰ ਥੋੜ੍ਹਾ ਹੈ। ਉਹਦਾ ਪੈ ਗਈ ਦਾਤੀ ਲੈ ਕੇ ਤੈਨੂੰ ਜੇ ਮੈਂ ਨਾ ਹੁੰਦਾ ਤਾਂ।
ਚਲ ਬਾਈ ਹੁਣ।
ਤੋੜਤਾ ਸਾਗ ਕਿ ਨਹੀਂ?
ਨਹੀਂ ਨਹੀਂ, ਸਾਗ ਤਾਂ ਨਹੀਂ ਤੋੜਿਆ ਤੇ ਆਪਣਾ ਵੀ ਤੋੜਨਾ। ਚੱਲ।
ਆਪਣਾ ਵੀ ਤੋੜਨਾ, ਪਹਿਲਾਂ ਉਹਨੂੰ ਤੋੜ ਕੇ ਦੇਣਾ ਸੀ।
ਨਹੀਂ ਨਹੀਂ ਬਾਈ, ਮੈਂ ਤਾਂ ਇੱਧਰ ਹੀ ਆਈ, ਨਾਲੇ ਮੈਂ ਕਿਹਾ ਪਾਣੀ ਜਿਹਾ ਦੇਖ ਲੈਂਦਾ।
ਜਾਂ ਤੋੜਦੇ ਸਾਗ ਯਾਰ, ਰਾਂਝਾ ਬਣਿਆ ਫਿਰਦਾ ਕੰਜਰ। ਮੈਂ ਤੋੜ ਦੇਣਾ ਸੰਤਰੇ ਸੁੰਤ।
ਯਾਰ ਬਾਈ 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 ਉਹ ਕਿਤੇ ਘਰੇ ਨਾ ਦੱਸ ਦੇ ਉਹਨੂੰ, ਬਾਈ ਬਣ ਕੇ ਸਮਝਾ ਦੇ ਯਾਰ, ਹੋਰ ਕਲੇਸ਼ ਪਾ ਦੂ ਘਰੇ।
ਉਹ ਨਹੀਂ ਸਿਆਣੀ ਨਹੀਂ ਦੱਸਦੀ ਉਹ, ਮੈਂ ਕਹਿ ਦੇਣਾ ਉਹਨੂੰ ਕੋਈ ਨਹੀਂ। ਉਧਰ ਪੱਠੇ ਵੱਢਦੀ ਆ, ਕੋਈ ਨਹੀਂ ਕਹਿ ਦੇਣਾ ਮੈਂ, ਕੋਈ ਨਹੀਂ।
ਠੀਕ ਹੈ ਬਾਈ, ਮੈਂ ਮੈਂ ਤੋੜਦਾ ਬਾਈ।
ਸੰਤਰੇ ਮੈਂ ਤੋੜ ਦੇਣਾ, ਅਮ- ਅਮਰੂਦ ਤੋੜਿਆ?
ਹਾਂ ਬਾਈ, ਅਮਰੂਦ ਤਾਂ ਤੋੜੇ ਪਏ।
ਸੰਤਰੇ ਚਾਹੀਦੇ ਥੋੜੇ, ਮੈਂ ਤੋੜਦਾ ਸਾਗ ਤੋੜ ਦੇ ਨਾਲ ਮੂਲੀਆਂ ਪੱਟਦੀ ਚਾਰ ਕੁ।